ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪੰਜਾਬ ਦੀ ਅਸੈਂਬਲੀ ਨੇ ਇੱਕ ਮਤ ਹੋ ਕੇ ਇਹ ਮਤਾ ਪਾਸ ਕੀਤਾ ਕਿ ਪੰਜਾਬ ਦੇ ਕੋਲ ਕੋਈ ਵਾਧੂ ਪਾਣੀ ਨਹੀਂ ਅਤੇ ਇਹ ਨਹੀਂ ਦਿੱਤਾ ਜਾ ਸਕਦਾ, ਅਤੇ ਪਹਿਲਾਂ ਹੀ ਪੰਜਾਬ ਚਾਰ ਹਜ਼ਾਰ ਕਿਊਸਿਕ ਪਾਣੀ ਰੋਜ਼ ਹਰਿਆਣੇ ਨੂੰ ਮਨੁੱਖੀ ਗੱਲ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਦੇ ਰਿਹਾ, ਅਤੇ ਜਿਹੜਾ ਕਿ ਪਹਿਲਾਂ ਹੀ ਵਾਧੂ ਹੈ। ਅਤੇ ਇਸ ਤਰ੍ਹਾਂ ਨਾਲ ਉਹ ਜਿਹੜਾ ਕੇਂਦਰ ਸਰਕਾਰ ਦੀ ਬੀਜੇਪੀ ਸਰਕਾਰ, ਬੀਬੀਐਮਬੀ, ਕਿਉਂਕਿ ਉਹਦੇ 'ਤੇ ਵੀ ਕੇਂਦਰ ਨੇ ਖੁਦ ਕਬਜ਼ਾ ਕਰ ਰੱਖਿਆ, ਅਤੇ ਹਰਿਆਣਾ ਸਰਕਾਰ ਮਿਲ ਕੇ ਪੰਜਾਬ ਦਾ ਪਾਣੀ ਲੁੱਟਣ 'ਤੇ ਲੱਗੇ ਹੋਏ ਸੀ, ਅਤੇ ਇਹਨੂੰ ਰੋਕਿਆ ਜਾਣਾ ਜ਼ਰੂਰੀ ਸੀ। ਅਤੇ ਪੰਜਾਬ ਦੀਆਂ ਜਿਹੜੀਆਂ ਵੀ ਰਾਜਨੀਤਿਕ ਧਿਰਾਂ ਉੱਥੇ ਹੈ, ਸਾਰੀਆਂ ਨੇ ਇਸ ਗੱਲ ਦੇ ਉੱਤੇ ਇੱਕ ਮਤ ਜ਼ਾਹਰ ਕੀਤਾ। ਬੀਜੇਪੀ ਵਾਲਿਆਂ ਨੂੰ ਸਿਰਫ ਇਸ ਗੱਲ 'ਤੇ ਤਾਂ ਇਤਰਾਜ਼ ਸੀ ਵੀ ਬੀਜੇਪੀ ਦਾ ਨਾਂ ਕਿਉਂ ਪਾਇਆ ਉੱਤੇ। ਹਾਲਾਂਕਿ ਉਹ ਇਸ ਗੱਲ ਤੋਂ ਅੱਖ ਮੀਟਦੇ ਆ ਕਿ ਬੀਜੇਪੀ ਦੀ ਕੇਂਦਰੀ ਸਰਕਾਰ ਨੂੰ ਬੀਜੇਪੀ ਦੀ ਸਰਕਾਰ ਨਾ ਕਹੀਏ ਤਾਂ ਹੋਰ ਕੀ ਕਹੀਏ, ਵੀ ਕਿਹਦੀ ਸਰਕਾਰ ਹੈ ਉਹ ਜਿਹੜੀ ਆਹ ਕੁਛ ਕਰ ਰਹੀ ਹੈ ਬੀਬੀਐਮਬੀ ਦੇ ਰਾਹੀਂ। ਦੂਜਾ ਉਹਨਾਂ ਨੇ ਕਿਹਾ ਵੀ ਬੀਬੀਐਮਬੀ ਦੇ ਦੀ ਵੀ ਕੋਈ ਲੋੜ ਨਹੀਂ ਹੈ। ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਵੀ ਜਿਹੜਾ ਡੈਮ ਸੇਫਟੀ ਐਕਟ ਹੈ ਦੋ ਹਜ਼ਾਰ ਇੱਕੀ ਦਾ, ਇਹ ਵੀ ਸੂਬਿਆਂ ਦੇ ਰਾਜਾਂ ਦੇ ਉੱਤੇ ਅਧਿਕਾਰਾਂ, ਸੂਬਿਆਂ ਦੇ ਅਧਿਕਾਰਾਂ ਦੇ ਉੱਤੇ ਇੱਕ ਬੜਾ ਛਾਪਾ ਹੈ ਅਤੇ ਇਹ ਵੀ ਰੱਦ ਕੀਤਾ ਜਾਣਾ ਚਾਹੀਦਾ। ਇਹਦੇ ਲਈ ਵੀ ਉਹਨਾਂ ਨੇ ਮਤਾ ਪਾਸ ਕੀਤਾ। ਅਸੀਂ ਸਮਝਦੇ ਹਾਂ ਕਿ ਪੰਜਾਬ ਦੇ ਹਿੱਤਾਂ ਲਈ ਇਹ ਜ਼ਰੂਰੀ ਕਦਮ ਸਨ ਜਿਹੜੇ ਚੁੱਕੇ ਗਏ ਹੈ, ਅਤੇ ਹੋਰ ਵੀ ਅੱਗੇ ਵਾਸਤੇ ਇਹਦੇ 'ਤੇ ਸੁਜਾਗ ਰਹਿਣ ਦੀ ਲੋੜ ਹੈ, ਕਿਉਂਕਿ ਬੀਬੀਐਮਬੀ ਹੁਣ ਹਾਈ ਕੋਰਟ ਚਲੀ ਗਈ ਹੈ। ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਕਿ ਕੱਲ੍ਹ ਕੇਂਦਰ ਸਰਕਾਰ ਨੇ, ਕੇਂਦਰੀ ਹੋਮ ਮਿਨਿਸਟਰੀ ਨੇ ਇੱਕ ਅਲਰਟ ਜਾਰੀ ਕੀਤਾ, ਬਹੁਤ ਸਾਰੇ ਸੂਬਿਆਂ ਨੂੰ ਕਿਹਾ ਕਿ ਤੁਸੀਂ ਜਿਹੜਾ ਹੈ ਜੰਗੀ ਜੰਗ ਹੋਣ ਦੀ ਅਵਸਥਾ ਦੇ ਵਿੱਚ ਜਿਹੜਾ ਹੈ ਉਹਦੀਆਂ ਮੌਕ ਡਰਿੱਲਾਂ ਤਿਆਰ ਕਰੋ, ਤਾਂ ਕਿ ਲੋਕਾਂ ਨੂੰ ਜਿਹੜੇ ਜੇ ਕੋਈ ਅਟੈਕ ਹੁੰਦਾ ਤਾਂ ਏਅਰ ਵਾਰਨਿੰਗ ਸਾਇਰਨ ਜਿਹੜੇ ਵੱਜਣ, ਜਿਵੇਂ ਅੱਗੇ ਉੱਨੀ ਸੌ ਇਕਹੱਤਰ ਦੀ ਲੜਾਈ 'ਚ ਵੱਜਦੇ ਹੁੰਦੇ ਸੀ ਜਦੋਂ ਕੋਈ ਅਟੈਕ ਹੁੰਦਾ ਸੀਗਾ, ਉਹ ਸਾਇਰਨ ਵੱਜਣ, ਸਿਵਲ ਡਿਫੈਂਸ ਦੀ ਟ੍ਰੇਨਿੰਗ ਹੋਵੇ, ਬਲੈਕ ਆਊਟ ਕਿਵੇਂ ਇੱਕਦਮ ਸਾਰੀਆਂ ਲਾਈਟਾਂ ਬੰਦ ਕਰਨੀਆਂ ਨੇ ਅਤੇ ਉਹ ਇਹਦੇ ਲਈ ਟ੍ਰੇਨਿੰਗ ਹੋਵੇ, ਵਾਈਟਲ ਪਲਾਂਟ ਵਗੈਰਾ ਜਿਹੜੇ ਹੈ ਉਹ ਦੇਖੇ ਜਾਣ, ਕਿੱਥੋਂ ਲੋਕਾਂ ਨੂੰ ਉਠਾ ਕੇ ਦੂਜੀ ਥਾਂ 'ਤੇ ਭੇਜਣਾ, ਇਹ ਪਲਾਨ ਤਿਆਰ ਕੀਤੇ ਜਾਣ। ਅਤੇ ਇਹਦੇ ਲਈ ਦੋਸਤੋ ਅਸੀਂ ਸਮਝਦੇ ਹਾਂ ਵੀ ਇਹ ਚਾਹੇ ਕੇਂਦਰ ਸਰਕਾਰ ਜੋ ਮਰਜ਼ੀ ਜਿਵੇਂ ਮਰਜ਼ੀ ਡ- ਉਹ ਕਰੇ, ਅਸੀਂ ਸਮਝਦੇ ਹਾਂ ਵੀ ਜਿਹੜੇ ਰਾਜਨੀਤੀਵਾਨ ਨੇ, ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਨੂੰ ਅਸੀਂ ਅਸਲ 'ਚ ਸਟੇਟਸਮੈਨ ਕਹਿੰਦੇ ਆ ਅੰਗਰੇਜ਼ੀ 'ਚ, ਉਹਨਾਂ ਦਾ ਕੰਮ ਹੁੰਦਾ ਹੈ ਕਿ ਮਸਲਿਆਂ ਨੂੰ ਗੱਲਬਾਤ ਰਾਹੀਂ, ਜਿਹੜੇ ਹੋਰ ਬਹੁਤ ਸਾਰੇ ਤੌਰ ਤਰੀਕੇ ਹੈ, ਉਹਨਾਂ ਦੇ ਰਾਹੀਂ ਹੱਲ ਕੀਤਾ ਜਾਣਾ ਚਾਹੀਦਾ ਹੈ। ਜੰਗ, ਅਸੀਂ ਪਹਿਲਾਂ ਵੀ ਕਿਹਾ ਸੀ, ਸਾਹਿਰ ਲੁਧਿਆਣਵੀ ਦੀਆਂ ਲਾਈਨਾਂ ਵੀ ਇੱਕ ਦਿਨ ਕੋਟ ਕੀਤੀਆਂ ਸੀ ਵੀ ਜੰਗ ਤਾਂ ਖੁਦ ਇੱਕ ਮਸਲਾ ਹੈ, ਇਹ ਬਾਕੀ ਮਸਲਿਆਂ ਨੂੰ ਕੀ ਹੱਲ ਕਰੂਗਾ? ਇਹਦੇ ਨਾਲ ਕਦੇ ਮਸਲੇ ਹੱਲ ਨਹੀਂ ਹੋਏ। ਸਾਡੇ ਸਾਹਮਣੇ ਤਾਜ਼ਾ ਚੱਲ ਰਹੀਆਂ ਦੋ ਜੰਗਾਂ ਜਿਹੜੀਆਂ ਨੇ, ਉਹ ਸਾਡੇ ਸਾਹਮਣੇ ਨੇ, ਰੂਸ ਯੂਕਰੇਨ ਦੀ ਜੰਗ ਤੇ ਇਜ਼ਰਾਈਲ ਫਲਸਤੀਨ ਦੀ ਜੰਗ। ਹੁਣ ਤਾਂ ਇਜ਼ਰਾਈਲ ਨੇ ਫੈਸਲਾ ਹੀ ਇਹ ਕਰ ਦਿੱਤਾ ਕਿ ਅਸੀਂ ਫਿਰ ਫਲਸਤੀਨ ਦੇ ਏਰੀਏ ਨੂੰ ਆਪਣੇ ਕਬਜ਼ੇ 'ਚ ਲੈ ਲਾਂਗੇ, ਸਾਰਿਆਂ ਨੂੰ ਧੱਕ ਕੇ ਸਾਊਥ 'ਚ ਭੇਜ ਦਿਆਂਗੇ। ਕੱਲ੍ਹ ਦਾ ਉਹਨਾਂ ਦਾ ਫੈਸਲਾ ਉਹਨਾਂ ਦੀ ਕੈਬਨਿਟ ਦਾ। ਸੋ ਇਸ ਤਰ੍ਹਾਂ ਦਾ ਅੱਜ ਦੇ ਯੁੱਗ ਦੇ ਵਿੱਚ ਜੇ ਹੋ ਰਿਹਾ ਤਾਂ ਇਹ ਕਿਸੇ ਵੀ ਤਰ੍ਹਾਂ ਨਾਲ ਕਿਸੇ ਦੇਸ਼ ਲਈ ਚੰਗਾ ਨਹੀਂ ਗਾ। ਨਾ ਆਪਦੀ ਜ਼ਮੀਨ ਕਿਸੇ ਨੂੰ ਖੋਹਣ ਦੇਣੀ ਤੇ ਨਾ ਕਿਸੇ ਦੀ ਖੋਹਣੀ, ਇਹ ਇਹੀ ਅਸੂਲ ਹੋਣਾ ਚਾਹੀਦਾ, ਨਾ ਕਿ ਇਹ ਕਿ ਤੁਸੀਂ ਜੰਗਾਂ ਕਰਕੇ ਇੱਕ ਦੂਜੇ ਦੀਆਂ ਜ਼ਮੀਨਾਂ ਖੋਹਣ 'ਤੇ ਚਲੇ ਜਾਓ। ਇਹ ਸਾਮਰਾਜ ਦਾ ਜਿਹੜਾ ਪੁਰਾਣਾ ਸੁਭਾਅ ਹੈਗਾ, ਉਸ ਨੂੰ ਛੱਡਣ ਦੀ ਲੋੜ ਹੈਗੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਅਮਨ ਸ਼ਾਂਤੀ ਦੇ ਨਾਲ ਭਾਰਤ ਤੇ ਪਾਕਿਸਤਾਨ ਜਿਹੜੇ ਆਪਸੀ ਗੱਲਾਂ ਨੇ ਉਹਨਾਂ ਨੂੰ ਹੱਲ ਕਰੇ, ਤੇ ਦੂਜਾ ਕੇਂਦਰ ਸਰਕਾਰ ਆਪਣੀ ਜ਼ਿੰਮੇਵਾਰੀ ਮੰਨੇ ਵੀ ਉਹ ਬੰਦੇ ਵੜ ਕਿਵੇਂ ਗਏ ਭਾਰਤ ਦੇ ਵਿੱਚ, ਜੇ ਵੜ ਗਏ ਤਾਂ ਬਾਹਰ ਕਿਵੇਂ ਨਿਕਲ ਗਏ, ਕਿੱਥੋਂ ਦੀ ਚਲੇ ਗਏ, ਇਹ ਤਾਂ ਭਾਰਤ ਦੀ ਹੱਦ ਦੇ ਵਿੱਚ ਸੀਗੇ ਨਾ ਉਹ। ਤੇ ਦੂਜਾ ਕਿ ਉਹਨਾਂ ਜਿਹੜੇ ਯਾਤਰੀ ਮਾਰੇ ਗਏ ਹੈ ਪਹਿਲਗਾਮ ਦੇ ਵਿੱਚ, ਉਹਨਾਂ ਦੀ ਸੁਰੱਖਿਆ ਕਿਉਂ ਨਹੀਂ ਕਰ ਸਕੀ? ਇਹਨਾਂ ਗੱਲਾਂ ਦੇ ਉੱਤੇ ਕੇਂਦਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਉਹਨੂੰ ਟਾਲ ਕੇ ਤੁਸੀਂ ਦੂਜੇ ਪਾਸੇ ਲੋਕਾਂ ਨੂੰ ਲਾ ਰਹੇ ਹੋ, ਇਹ ਕੋਈ ਬਹੁਤਾ ਚੰਗਾ ਸਿਆਣਪ ਵਾਲਾ ਕੰਮ ਨਹੀਂ, ਇਹ ਬਿਲਕੁਲ ਹੀ ਗਲਤ ਹੈਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਪਿਛਲੀ ਪੱਚੀ ਮਾਰਚ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਇੰਦਰਪ੍ਰਸਥ ਅਪੋਲੋ ਹਸਪਤਾਲ ਹੈ ਜਿਹੜਾ ਦਿੱਲੀ ਦਾ, ਉਹਨੂੰ ਹੁਕਮ ਕੀਤਾ ਸੀ ਵੀ ਉਹ ਜਦੋਂ ਉਸ ਨੇ ਜ਼ਮੀਨ ਲਈ ਇੱਕ ਰੁਪਈਆ ਪ੍ਰਤੀ ਮਹੀਨਾ ਦੇ ਦਰ ਦੇ ਹਿਸਾਬ ਨਾਲ ਜਿਹੜੀ ਜ਼ਮੀਨ ਲੈ ਲਈ ਤੇ ਹਸਪਤਾਲ ਬਣਾ ਲਿਆ, ਤੇ ਉਹਦਾ ਜਿਹੜਾ ਐਗਰੀਮੈਂਟ ਸੀ ਉਹਦੇ ਵਿੱਚ ਸੀ ਵੀ ਤੇਤੀ ਪਰਸੈਂਟ, ਤੀਜਾ ਹਿੱਸਾ ਜਿਹੜੇ ਬੈੱਡ ਨੇ ਉਹ ਗਰੀਬ ਲੋਕਾਂ ਨੂੰ ਫ੍ਰੀ ਇਲਾਜ ਲਈ ਦਿੱਤੇ ਜਾਣਗੇ। ਤੇ ਜਿੰਨਾ ਪਿਛਲੇ ਦਸ ਬਾਰਾਂ ਸਾਲਾਂ ਦਾ ਰਿਕਾਰਡ ਹੈ ਉਹ ਦੱਸਦਾ ਵੀ ਕਦੇ ਵੀ ਉਹ ਵੀਹ ਪਰਸੈਂਟ ਤੋਂ ਨਹੀਂ ਵਧੇ, ਕਦੇ ਪੰਦਰਾਂ ਪਰਸੈਂਟ, ਕਦੇ ਉਹ, ਤੇ ਕੁੱਲ ਔਸਤ ਹੈ ਜਿਹੜੀ ਪਿਛਲੇ ਦਸ ਬਾਰਾਂ ਸਾਲਾਂ ਦੀ ਉਹ ਸਤਾਰਾਂ ਪਰਸੈਂਟ ਹੈ। ਸੋ ਉਹਦੇ ਉੱਤੇ ਮਾਨਯੋਗ ਸੁਪਰੀਮ ਕੋਰਟ ਸਖਤ ਹੋਈ ਹੈ ਤੇ ਉਦੋਂ ਉਹਨਾਂ ਨੇ ਚੌਵੀ ਮਾਰਚ ਨੂੰ ਕਿਹਾ ਸੀਗਾ ਵੀ ਜੇ ਤੁਸੀਂ ਕੁਛ ਨਾ ਕੀਤਾ ਤਾਂ ਅਸੀਂ ਏਮਜ਼ ਨੂੰ ਕਹਾਂਗੇ ਕਿ ਉਹ ਤੁਹਾਡਾ ਹਸਪਤਾਲ ਆਪਣੇ ਕਬਜ਼ੇ 'ਚ ਲੈ ਲੇ ਤੇ ਭਾਰਤ ਦੇ ਲੋਕਾਂ ਦਾ ਹਸਪਤਾਲ ਬਣ ਜੇ।
ਨਿੱਜੀ ਹਿੱਤਾਂ ਵਾਸਤੇ ਇਹ ਹਸਪਤਾਲ ਦੀ ਜਿਹੜੀ ਵਰਤੋਂ ਹੋ ਰਹੀ ਹੈ ਤੇ ਉਹਦੀ ਜਿਹੜੀ ਕਮਿਟਮੈਂਟ ਹੈ, ਉਹਦੀ ਜਿਹੜੀ ਆਪਣਾ ਵਾਅਦਾ ਕਰਿਆ ਹੋਇਆ ਉਹਨੂੰ ਉਹ ਪੂਰਾ ਨਹੀਂ ਕਰ ਰਿਹਾ। ਸੋ ਹੁਣ ਉਹਦੇ ਤੇ ਸੁਪਰੀਮ ਕੋਰਟ ਹੋਰ ਜ਼ਿਆਦਾ ਸਖਤ ਹੋਈ ਹੋਈ ਹੈ। ਪੰਦਰਾਂ ਏਕੜ ਜ਼ਮੀਨ ਜਿਹੜੀ ਹੈ ਮਥੁਰਾ ਦਿੱਲੀ ਦੇ ਰਾਹ ਦੇ ਉੱਤੇ ਪੂਰੀ ਪ੍ਰਾਈਮ ਲੋਕੇਸ਼ਨ ਦੇ ਵਿੱਚ, ਉਹ ਉਹਨਾਂ ਨੇ ਇੱਕ ਰੁਪਈਆ ਮਹੀਨੇ ਦੇ ਕਿਰਾਏ ਤੇ ਲਈ ਹੋਈ ਹੈ ਹਸਪਤਾਲ ਨੇ। ਤੇ ਫੀਸਾਂ ਸੁਣ ਕੇ ਤੁਹਾਡੇ ਸਾਰਿਆਂ ਦੇ ਸਾਹ ਸੁੱਕ ਜਾਣੇ ਆ ਜਦੋਂ ਉਹ ਫੀਸਾਂ ਲੈਂਦੇ ਹੈ, ਤੇ ਗਰੀਬ ਬੰਦਿਆਂ ਨੂੰ ਉਹ ਜਿੰਨੀ ਮਾਤਰਾ 'ਚ ਚਾਹੀਦਾ ਓਨੇ ਉਹ ਬੈੱਡ ਦਿੰਦੇ ਨਹੀਂਗੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਕੱਲ੍ਹ ਵਕਫ ਕਾਨੂੰਨ ਦੇ ਉੱਤੇ ਦੁਬਾਰਾ ਸੁਣਵਾਈ ਹੋਈ ਸੀ। ਜਿਹੜੇ ਮਾਨਯੋਗ ਚੀਫ ਜਸਟਿਸ ਨੇ ਉਹਨਾਂ ਨੇ ਰਿਟਾਇਰ ਹੋ ਜਾਣਾ ਤੇਰਾਂ ਤਰੀਕ ਨੂੰ, ਤੇ ਅਗਲੇ ਚੀਫ ਜਸਟਿਸ ਦੇ ਲਈ ਉਹ ਕਹਿ ਗਏ ਵੀ ਉਹ ਬੈਂਚ ਉਹਦੀ ਸੁਣਵਾਈ ਕਰੂਗਾ। ਤੇ ਇਸ ਦੇ ਦੌਰਾਨ ਜਿਹੜਾ ਪਿਛਲੇ ਵਾਰੀ ਕੇਂਦਰੀ ਸਰਕਾਰ ਨੇ ਹਲਫਨਾਮਾ ਦਿੱਤਾ ਸੀ ਵੀ ਅਸੀਂ ਇਸ ਸਮੇਂ ਦੇ ਦੌਰਾਨ ਕਿਸੇ ਵੀ ਵਕਫ ਬੋਰਡ ਦੇ ਵਿੱਚ ਕੋਈ ਨਵੀਆਂ ਨਿਯੁਕਤੀਆਂ ਨਹੀਂ ਕਰਾਂਗੇ, ਭਾਵ ਗੈਰ ਮੁਸਲਮਾਨ ਬੰਦਿਆਂ ਨੂੰ ਉਹਨਾਂ 'ਚ ਨਿਯੁਕਤ ਨਹੀਂ ਕਰਾਂਗੇ ਜਿੰਨਾ ਚਿਰ ਕੇਸ ਸੁਣਿਆ ਜਾਂਦਾ ਹੈ। ਪਹਿਲਾਂ ਪੰਜ ਤਰੀਕ ਤੱਕ ਸੀ ਸਟੇ, ਹੁਣ ਪੰਦਰਾਂ ਤੱਕ ਇਸ ਗੱਲ ਦੀ ਸਟੇ ਹੋ ਗਈ। ਦੂਜੀ ਜਿਹੜੀ ਗੱਲ ਹੈ ਕਿ ਵੀ ਉਹ ਜਿਹੜਾ ਜਿਹੜੀ ਜ਼ਮੀਨ ਜਿਵੇਂ ਅੱਜ ਦਾ ਹੈਗਾ ਸਥਿਤੀ, ਜੋ ਜਿਹਨੂੰ ਆਪਾਂ ਵਕਫ ਬਾਈ ਯੂਜ਼ਰ ਕਹਿੰਦੇ ਆ, ਵੀ ਜਿਵੇਂ ਵਰਤੀ ਜਾ ਰਹੀ ਹੈ, ਜੇ ਲੋਕ ਵਰਤ ਰਹੇ ਹੈ ਵਕਫ ਦੇ ਤੌਰ ਤੇ, ਉਹ ਐਂ ਵਰਤੀ ਜਾਊਗੀ, ਉਹਨੂੰ ਵੀ ਕੋਈ ਛੇੜਛਾੜ ਨਹੀਂ ਕਰੀ ਜਾਊਗੀ। ਇਸ ਦੇ ਦੌਰਾਨ ਇੱਕ ਗੱਲ ਵਿੱਚ ਇਹ ਸਾਹਮਣੇ ਆਈ ਕਿ ਕੇਰਲਾ ਦੀ ਇੱਕ ਸੰਸਥਾ ਹੈਗੀ ਹੈ, ਹਿੰਦੂ ਸੰਸਥਾ, ਸ਼੍ਰੀ ਨਾਰਾਇਣ ਮਾਨਵ ਧਰਮ ਟਰਸਟ ਉਹਦਾ ਨਾਂ ਹੈ। ਉਹਨਾਂ ਨੇ ਵੀ ਮਾਨਯੋਗ ਸੁਪਰੀਮ ਕੋਰਟ 'ਚ ਇੱਕ ਰਿਟ ਪਟੀਸ਼ਨ ਦਾਖਲ ਕੀਤੀ ਹੈ ਤੇ ਉਹਨਾਂ ਨੇ ਜਿੰਨੀਆਂ ਬਾਕੀ ਹਿੰਦੂ ਜਥੇਬੰਦੀਆਂ ਨੇ ਪਹਿਲਾਂ ਜਿਹੜੀ ਜੁਆਇੰਟ ਪਾਰਲੀਮੈਂਟਰੀ ਕਮੇਟੀ ਹੈ ਉਹਦੇ ਕੋਲ ਗੱਲਾਂ ਕੀਤੀਆਂ ਸੀ ਜਾਂ ਬਾਅਦ ਦੇ ਵਿੱਚ ਇਹਦੇ 'ਚ ਪਾਰਟੀ ਬਣੀਆਂ ਨੇ, ਉਹਨਾਂ ਦੇ ਉਲਟ ਇਹ ਇੱਕੋ ਇੱਕ ਹਿੰਦੂ ਸੰਸਥਾ ਹੈ ਜਿਸ ਨੇ ਕਿਹਾ ਵੀ ਮਾਨਵ ਧਰਮ ਸਭ ਤੋਂ ਉੱਪਰਲਾ ਧਰਮ ਹੈ ਤੇ ਜੇ ਇਹ ਕਾਨੂੰਨ ਵਕਫ ਸੋਧ ਕਾਨੂੰਨ ਦੋ ਹਜ਼ਾਰ ਪੱਚੀ ਲਾਗੂ ਹੋ ਜਾਂਦਾ ਹੈ ਤਾਂ ਇਹ ਮੁਸਲਮਾਨਾਂ ਦੀ ਹੋਂਦ ਲਈ ਖਤਰਾ ਹੈ, ਉਹਨਾਂ ਦੇ ਧਾਰਮਿਕ ਅਦਾਰਿਆਂ ਲਈ ਖਤਰਾ ਹੈ ਤੇ ਇਸ ਕਰਕੇ ਇਹ ਕਾਨੂੰਨ ਰੱਦ ਹੋਣਾ ਚਾਹੀਦਾ ਹੈ। ਤੇ ਉਹ ਕਹਿੰਦੇ ਹੈ ਵੀ ਜਿਹੜੇ ਸਾਡੇ ਨਰਾਇਣ ਗੁਰੂ ਜੀ ਸੀਗੇ, ਜਿਹੜੇ ਬਹੁਤ ਵੱਡੇ ਸਮਾਜ ਸੁਧਾਰਕ ਹੋਏ ਕੇਰਲਾ ਦੇ ਵਿੱਚ, ਉਹ ਕਹਿੰਦੇ ਸੀ ਵੀ ਸਾਰੇ ਮਨੁੱਖ, ਸਾਰੇ ਧਰਮ ਅੰਤਰ ਨਿਰਭਰ ਨੇ, ਇੱਕ ਦੂਜੇ ਤੇ ਉਹਨਾਂ ਦੀ ਨਿਰਭਰਤਾ ਹੈਗੀ ਹੈ। ਇਸ ਕਰਕੇ ਜੇ ਅਸੀਂ ਅੱਜ ਚੁੱਪ ਰਹਿੰਦੇ ਹਾਂ ਤਾਂ ਸਾਨੂੰ ਮਾਫ ਨਹੀਂ ਕਰਨਗੇ ਸਾਡੇ ਗੁਰੂ। ਅਸੀਂ ਇਸ ਅਵਸਥਾ 'ਚ ਮੂਕ ਦਰਸ਼ਕ ਨਹੀਂ ਬਣ ਸਕਦੇ। ਇਸ ਲਈ ਅਸੀਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਆਪਣੀ ਇਹ ਗੱਲ ਕਹਿਣ ਆਏ ਹਾਂ ਕਿ ਇਹ ਕਾਨੂੰਨ ਰੱਦ ਹੋਣਾ ਚਾਹੀਦਾ ਹੈ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਇਹ ਕਰਨੀ ਹੈ ਕਿ ਸੀਬੀਆਈ ਦਾ ਡਾਇਰੈਕਟਰ ਹੈ ਜਿਹੜਾ ਮੌਜੂਦਾ ਪ੍ਰਵੀਨ ਸੂਦ, ਉਹ ਪੱਚੀ ਮਈ ਨੂੰ ਰਿਟਾਇਰ ਹੋ ਰਿਹਾ ਹੈ। ਉਸ ਤੋਂ ਪਹਿਲਾਂ ਕੱਲ੍ਹ ਪੌਣੇ ਸੱਤ ਵਜੇ ਤੋਂ ਸਾਢੇ ਸੱਤ ਵਜੇ ਤੱਕ ਪ੍ਰਧਾਨ ਮੰਤਰੀ ਮੋਦੀ ਦੇ ਦਫ਼ਤਰ ਦੇ ਵਿੱਚ ਜਿਹੜੀ ਤਿੰਨ ਮੈਂਬਰੀ ਸਿਲੈਕਸ਼ਨ ਕਮੇਟੀ ਹੈ ਉਹਦੀ ਮੀਟਿੰਗ ਹੋਈ।
ਸੀਬੀਆਈ ਦਾ ਡਾਇਰੈਕਟਰ ਚੁਣਨ ਲਈ ਪ੍ਰਧਾਨ ਮੰਤਰੀ, ਵਿਰੋਧੀ ਧਿਰ ਦਾ ਆਗੂ ਤੇ ਮਾਨਯੋਗ ਸੁਪਰੀਮ ਕੋਰਟ ਦਾ ਚੀਫ ਜਸਟਿਸ, ਇਹ ਤਿੰਨ ਜਣਿਆਂ ਦੀ ਕਮੇਟੀ ਉਸ ਜਿਹੜੇ ਨਾਂ ਹੈਗੇ ਆ, ਅਗਲਾ ਕੌਣ ਬਣੂਗਾ, ਉਹਦੇ ਨਾਮਾਂ ਤੇ ਵਿਚਾਰ ਕਰਦੀ ਹੈ। ਉਹ 'ਚ ਬਹੁਤ ਸਾਰੇ ਨਾਂ ਪੇਸ਼ ਕੀਤੇ ਗਏ ਅੱਡ ਅੱਡ ਪੁਲਿਸ ਅਫਸਰ ਅੱਡ ਅੱਡ ਥਾਵਾਂ ਦੇ ਤੇ, ਪਰ ਕਿਸੇ ਤੇ ਵੀ ਸਹਿਮਤੀ ਨਹੀਂ ਬਣੀ। ਇਸ ਕਰਕੇ ਕੋਈ ਵੀ ਨਵਾਂ ਸੀਬੀਆਈ ਡਾਇਰੈਕਟਰ ਚੁਣ ਨਹੀਂ ਸਕੀ। ਹੁਣ ਲੱਗਦਾ ਇਹ ਹੈ ਕਿ ਵੀ ਜਿਹੜਾ ਪ੍ਰਵੀਨ ਸੂਦ ਹੈ, ਉਹਨੂੰ ਇੱਕ ਸਾਲ ਹੋਰ ਜਿਹੜੀ ਹੈ ਉਹਦੀ ਸਰਵਿਸ ਦਾ ਵਾਧਾ ਉਹਨੂੰ ਮਿਲ ਜੂਗਾ, ਇਹ ਲੱਗਦਾ ਹੈ। ਇਸੇ ਕਿਸਮ ਦਾ ਪ੍ਰੋਵੀਜ਼ਨ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਫੈਸਲੇ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੇ ਸੰਬੰਧ ਚ ਕੀਤਾ ਸੀ ਵੀ election commission, chief election commissioner, ਇਹਨਾਂ ਦੀ ਨਿਯੁਕਤੀ ਲਈ ਪ੍ਰਧਾਨ ਮੰਤਰੀ, ਵਿਰੋਧੀ ਧਿਰ ਦਾ ਆਗੂ ਤੇ ਚੀਫ ਜਸਟਿਸ ਆਫ ਇੰਡੀਆ, ਇਹ ਤਿੰਨ ਬੰਦਿਆਂ ਦੀ ਕਮੇਟੀ ਹੋਵੇ ਜਿਹੜੀ ਇਹ ਫੈਸਲਾ ਕਰੇ ਕਿ ਵੀ ਜਿਹੜਾ ਹੈ ਉਹ ਵੀ ਕਿਹਨੂੰ ਅੱਗੇ ਆਪਾਂ ਨੇ ਇਲੈਕਸ਼ਨ ਕਮਿਸ਼ਨਰ ਬਣਾਉਣਾ ਹੈਗਾ। ਪਰੰਤੂ ਕੇਂਦਰ ਸਰਕਾਰ ਨੇ ਕਾਨੂੰਨ ਬਣਾ ਕੇ ਚੀਫ ਜਸਟਿਸ ਆਫ ਇੰਡੀਆ ਦੀ ਥਾਂ ਦੇ ਉੱਤੇ ਆਪਣਾ ਇੱਕ ਮੰਤਰੀ ਪਾ ਲਿਆ ਸੀ ਤੇ ਮਨ ਮਰਜ਼ੀ ਦੇ ਇਲੈਕਸ਼ਨ ਕਮਿਸ਼ਨ ਬਣਾਉਂਦੀ ਹੈ ਉਹ। ਇਹ ਧੱਕੇਸ਼ਾਹੀ ਚੱਲਦੀ ਹੈ, ਪਰ ਇੱਥੇ ਕਿਉਂਕਿ ਹਾਲੇ ਕਾਨੂੰਨ ਇਹ ਹੈਗਾ, ਇਸ ਕਰਕੇ ਉਹ ਧੱਕਾ ਨਹੀਂ ਚੱਲ ਸਕਿਆ। ਲਾਸਟ ਗੱਲ ਦੋਸਤੋ, ਜਿਹੜਾ ਲਾਸਟ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ, ਸਾਡੇ ਇੱਕ ਇੰਦੌਰ ਦੇ ਵਿੱਚ ਜਿਹੜੇ ਦੋ IT professional ਨੇ, ਵਰਸ਼ਾ ਜੈਨ ਤੇ ਪਿਊਸ਼ ਜੈਨ, ਦੋਵਾਂ ਦੀ ਇੱਕ ਬੇਟੀ ਤਿੰਨ ਸਾਲ ਦੀ ਜਿਹੜੀ ਲਾ ਇਲਾਜ ਬਿਮਾਰੀ ਤੋਂ ਪੀੜਤ ਹੈ, ਜਿਹਦਾ ਇਲਾਜ ਨਹੀਂ ਹੋ ਸਕਦਾ, ਉਸ ਨੂੰ ਜੈਨੀਆਂ ਦੀ ਇੱਕ ਰਸਮ ਹੈ ਜਿਹੜੀ ਜਿਹਨੂੰ ਜਿਹਨੂੰ ਪਾਰਥਾ ਕਿਹਾ ਜਾਂਦਾ ਹੈ, ਉਸ ਰਸਮ ਦੇ ਵਿੱਚ ਆਪਣੇ ਚੌਵੀ ਇੱਕੀ ਮਾਰਚ ਨੂੰ ਉਸ ਰਸਮ ਦੇ ਵਿੱਚ ਉਹਨੂੰ ਵਰਤ ਰਖਾਇਆ ਗਿਆ ਤੇ ਉਹਦੀ ਵਰਤ ਦੇ ਦੌਰਾਨ ਮੌਤ ਹੋ ਗਈ। ਅਸੀਂ ਸਮਝਦੇ ਹਾਂ ਵੀ ਇੱਕ ਐਡੇ ਪੜ੍ਹੇ ਲਿਖੇ ਪਰਿਵਾਰ ਦੇ ਇੱਕ ਐਡੇ ਬੰਦੇ, ਕਿਉਂਕਿ ਉਹਨਾਂ ਨੂੰ ਕਿਸੇ ਜੈਨ ਧਰਮ ਦੇ ਆਗੂ ਨੇ ਕਹਿ ਦਿੱਤਾ ਵੀ ਜੇ ਉਹ ਕੁੜੀ ਆਹ ਕਰ ਲਵੇ ਤਾਂ ਉਹ ਠੀਕ ਹੋ ਜਾਊਗੀ, ਉਹ ਠੀਕ ਹੋਣ ਦੀ ਬਜਾਏ ਚੱਲ ਵਸੀ। ਅਸੀਂ ਸਮਝਦੇ ਹਾਂ ਵੀ ਇਹ ਜਿਹੜੀਆਂ ਅਜਿਹੀਆਂ ਸਮਾਜਿਕ ਧਾਰਮਿਕ ਰਸਮਾਂ ਨੇ ਜਿਹੜੀਆਂ ਬੱਚਿਆਂ ਦੀ ਜਾਨ ਲੈਂਦੀਆਂ ਨੇ ਜਾਂ ਬੰਦਿਆਂ ਦੀ ਜਾਨ ਲੈਂਦੀਆਂ ਨੇ, ਇਹਨਾਂ ਤੇ ਪਾਬੰਦੀ ਲੱਗਣੀ ਚਾਹੀਦੀ ਆ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।